ਵਾਹਿਗੁਰੂ, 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 ਵਾਹਿਗੁਰੂ। ਅੱਜ ਗੁਰੂ ਪਿਆਰਿਓ, ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆ ਗੁਰਮੁਖ ਪਿਆਰਿਓ, ਬੜੇ ਵੱਡੇ ਭਾਗਾਂ ਵਾਲੇ ਹਾਂ। ਉਸ ਮਾਲਕ ਨੇ, ਨਿਰੰਕਾਰ ਜੀ ਨੇ, ਵਾਹਿਗੁਰੂ ਜੀ ਨੇ ਕਿਰਪਾ ਕਰਕੇ ਆਪਾਂ ਨੂੰ ਆਪਣੀ ਸੇਵਾ ਤੇ ਲਾਇਆ। ਜੋ ਮਹਾਰਾਜ ਫਰਮਾਉਂਦੇ ਨੇ, ਹਰ ਕੀ ਟਹਿਲ ਕਮਾਵਣੀ, ਜਪੀਏ ਪ੍ਰਭ ਕਾ ਨਾਮ। ਰਸਨਾ ਦੁਆਰਾ ਆਪਾਂ ਨੂੰ ਸਮਝਾ ਰਹੇ ਨੇ, ਸਿਮਰਨ ਕਰਨ ਦੇ ਨਾਲ ਉਸ ਮਾਲਕ ਦੀ, ਉਸ ਪ੍ਰਭੂ ਦੀ ਜਿਹੜੀ ਹੈ ਉਹ ਸੇਵਾ ਹੁੰਦੀ। ਆ ਗੁਰਮੁਖ ਪਿਆਰਿਓ, ਨਾਲ ਜੋ ਗੁਰੂ ਦੀ ਸੇਵਾ ਤੇ ਵੀ ਨਾਲ ਮਹਾਰਾਜ ਲਾਉਂਦਾ ਹੈ, ਗੁਰ ਸੇਵਾ ਗੁਰ ਸ਼ਬਦ ਵਿਚਾਰ। ਕਿ ਗੁਰੂ ਦੀ ਸੇਵਾ ਹੈ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ, ਉਹ 'ਤੇ ਅਸਰ ਕਰਨਾ, ਅਮਲ ਕਰਨਾ, ਤੇ ਜੋ ਗੁਰੂ ਕਹਿੰਦਾ ਹੈ ਉਹ ਕੰਮ ਕਰਨਾ। ਗੁਰ ਕਹਾ ਸੋ ਕਾਰ ਕਮਾਵੋ, ਲੈ ਲਾਹਾ ਗੁਰਮੁਖ ਘਰ ਆਵੋ। ਕਿ ਜੋ ਮਹਾਰਾਜ ਗੁਰੂ ਸਾਹਿਬ ਦੱਸ ਰਹੇ ਨੇ ਉਹ ਕੰਮ ਕਰਨਾ ਤੇ ਕਰਕੇ ਲਾਹਾ ਲੈ ਕੇ ਆਪਣੇ ਘਰ ਜਾਣਾ। ਤੇ ਲਾਹਾ ਗੁਰੂ ਜੀ ਸਮਝਾਉਂਦੇ ਨੇ, ਨਾਨਕ ਲਾਹਾ ਇੱਕ ਨਾਮ, ਗੁਰਮੁਖ ਲੈਣ ਸਵਾਰ। ਵੀ ਸਿਰਫ ਇੱਥੇ ਮਾਨਸ ਜਾਮੇ ਵਿੱਚ ਨਾਮ ਦਾ ਲਾਹਾ ਹੈ, ਬਾਕੀ ਤੇ ਇੱਥੇ ਮਹਾਰਾਜ ਦੱਸ ਰਿਹਾ ਆ ਰਹੇ ਹਾਂ, ਜਾ ਰਹੇ ਹਾਂ। ਆ ਸਰੀਰ ਦੇ ਨਾਲ ਸੰਬੰਧਿਤ ਹੁੰਦਾ ਹੈ, ਸਰੀਰ ਦੇ ਨਾਲ ਹੀ ਖਤਮ ਹੋ ਜਾਂਦਾ। ਇਸ ਕਰਕੇ ਆਪਾਂ ਨੂੰ ਅੱਜ ਸਮਝਾਉਣਗੇ ਮਹਾਰਾਜ, ਵੈਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ।
ਵਿਸਾਖ ਬਣਦਾ ਹੈ ਵੇਸ, ਵੇਸ ਜਮਾਂ ਸ਼ਾਖ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕ ਸ਼ਬਦ 'ਚ ਦੱਸ ਰਹੇ ਨੇ, ਵੈਸਾਖ ਭਲਾ ਸ਼ਾਖਾਂ ਵੇਸ ਕਰੇ। ਜਿਵੇਂ ਗੁਰਮੁਖ ਪਿਆਰਿਓ, ਪਤਝੜ ਤੋਂ ਬਾਅਦ ਜਿਹੜੀਆਂ ਟਾਹਣੀਆਂ ਨੂੰ ਕਰੂੰਬਲਾਂ ਫੁੱਟਦੀਆਂ ਨੇ, ਉਹ ਆਪਣਾ ਅਸਲੀ ਵੇਸ 'ਚ ਆ ਜਾਂਦੀਆਂ ਨੇ, ਸ਼ਾਖਾਂ ਵੇਸ ਕਰੇ, ਉਹਨਾਂ ਵਿੱਚ ਬਦਲਾਅ ਆ ਜਾਂਦਾ। ਤੇ ਮਹਾਰਾਜ ਆਪਾਂ ਵੀ ਇੱਥੇ ਵੇਖਣਾ ਬਈ ਸਾਨੂੰ ਦੱਸਿਆ ਸੀ ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ। ਕੀ ਸਾਡੇ ਵਿੱਚ ਕੋਈ ਚੇਂਜ ਆਈ? ਅਸੀਂ ਜਪਣਾ ਸ਼ੁਰੂ ਕੀਤਾ, ਜਪਣ ਦੇ ਨਾਲ ਸਾਡੇ ਵਿੱਚ ਕੋਈ ਬਦਲਾਅ ਆਇਆ? ਤੇ ਮਹਾਰਾਜ ਕਹਿੰਦੇ ਨੇ ਬਦਲਾਅ ਆਉਣਾ ਹੈ ਜਿੱਦਣ ਵਾਂਢੀ, ਵਿਸਾਖ ਤੀਰਨ ਕਿਉਂ ਵਾਂਢੀਆ। ਵਾਂਢੀਆ ਇੱਥੇ ਕਹਿੰਦੇ ਨੇ, ਜਿਵੇਂ ਮੇਰੀ ਉਮਰ ਦੇ ਜਾਂ ਮੇਰੇ ਤੋਂ ਘੱਟ ਦੇ ਵੀ ਜਾਣਦੇ ਹੋਣਗੇ, ਜਦੋਂ ਕਿਤੇ ਰਿਸ਼ਤੇਦਾਰੀ 'ਚ ਮਿਲਣ ਜਾਣਾ ਹੁੰਦਾ, ਉਹਨੂੰ ਕਹਿੰਦੇ ਕਿੱਥੇ ਜਾ ਰਹੇ ਆ? ਵਾਂਢੇ ਜਾ ਰਹੇ ਹਾਂ। ਕਿੱਥੋਂ ਆਇਆ? ਵਾਂਢਿਓਂ ਮੁੜ ਕੇ ਆਇਆ। ਅੱਜ ਆਪਾਂ ਉਹ ਸ਼ਬਦ ਵਰਤਦੇ ਨਹੀਂ। ਤੇ ਮਨ ਨੂੰ ਵੀ ਮਹਾਰਾਜ ਕਹਿੰਦੇ ਨੇ ਵੀ ਤੇਰੇ 'ਚ ਕੋਈ ਚੇਂਜ ਹੀ ਜੇ ਨਹੀਂ ਆਈ, ਤੈਨੂੰ ਧੀਰਜ ਕਿਵੇਂ ਆਏ? ਮਨਾ ਤੂੰ ਤਾਂ ਵਾਂਢੇ ਹੀ ਤੁਰਿਆ ਰਹਿਣਾ, ਘਰ ਦੇ ਵਿੱਚ ਬਹਿੰਦਾ ਹੀ ਨਹੀਂ। ਮਨ ਵਾਂਢੀ ਪਰਦੇਸ਼ ਨਿਵਾਸੀ। ਇਹ ਵਾਂਢੇ ਕਿੱਥੇ ਜਾਂਦਾ ਹੈ? ਇਹ ਸਵੇਰ ਨੂੰ ਦੇਹ ਵਿੱਚ ਆਇਆ ਤੇ ਹਮੇਸ਼ਾ ਇਹਦਾ ਖਿਆਲ ਰੱਖਿਆ ਕਰੋ ਬਈ ਇਹ ਤੁਹਾਡੇ ਨਾਲ ਹੈ ਸਰੀਰ ਦੇ ਵਿੱਚ, ਕਿ ਇਹ ਮਾਇਆ ਦੇ ਦੇਸ਼ ਵਿੱਚ ਵਿਚਾਰਾਂ ਵਿੱਚ ਭੱਜ ਗਿਆ ਵਾਂਢੇ। ਮਨ ਵਾਂਢੀ, ਇਹ ਉੱਥੇ ਵਾਂਢੇ ਜਾਂਦਾ ਹੈ ਦੂਤਾਂ ਦੇ ਦੇਸ਼ ਵਿੱਚ। ਜਦੋਂ ਆਪਾਂ ਰਾਤ ਨੂੰ ਇੱਥੋਂ ਸਾਨੂੰ ਕੱਢਦੇ ਨੇ, ਉਹ ਦੇਸ਼ ਜਿਹੜਾ ਬੰਦ ਹੋ ਜਾਂਦਾ, ਬਾਜ਼ਾਰ ਬੰਦ ਹੋ ਜਾਂਦਾ, ਆਉਣ ਤੇ ਖੁੱਲ੍ਹ ਜਾਂਦਾ ਹੈ। ਤੇ ਮਨ ਸਰੀਰ ਵਿੱਚ ਆਪਣੇ ਮਾਲਕ ਦੇ ਨਾਲ ਨਹੀਂ ਬਹਿੰਦਾ, ਕਿਉਂਕਿ ਮਾਲਕ ਅੰਦਰ ਹੈ ਤੇ ਇਹ ਬਾਹਰ ਚੱਲ ਜਾਂਦਾ। ਤੇ ਇਹ ਵੇਖੋ ਜਦੋਂ ਵਿਚਾਰ ਲੈਂਦਾ ਹੈ, ਇਹ ਕਿਹੜੀ ਜਗ੍ਹਾ ਤੇ ਹੈ, ਉੱਥੋਂ ਇਹਨੂੰ ਵਾਪਸ ਲੈ ਕੇ ਆਉਣਾ। ਜਿਨ੍ਹਾਂ ਪ੍ਰੇਮ ਵਿਛੋਹ ਕਹਿੰਦੇ ਉਹਨਾਂ ਨੂੰ ਧੀਰਜ ਕਿਵੇਂ ਆਵੇ, ਜਿਨ੍ਹਾਂ ਦੇ ਮਨ ਵਾਂਢੇ ਤੁਰੇ ਜਾਂਦੇ ਨੇ ਤੇ ਮਾਲਕ ਦੇ ਨਾਲੋਂ ਵਿਛੋੜਾ ਪਿਆ ਹੋਇਆ ਹੈ। ਗੁਰਮੁਖ ਪਿਆਰਿਓ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਅ। ਉਸ ਸੱਜਣ ਨੂੰ, ਉਸ ਪੁਰਖ ਨੂੰ ਜਿਹੜਾ ਅੰਦਰ ਹੈ ਵਿਸਾਰ ਕੇ ਤੇ ਇਹ ਮਾਇਆ ਦੇ ਦੇਸ਼ ਚ ਆ ਜਾਂਦਾ, ਲੱਗੀ ਮਾਇਆ ਧੋਅ।
ਅੰਦਰਲੀ ਮਾਇਆ ਜਿਹੜੀ ਵਿਚਾਰ ਦਿੰਦੀ ਹੈ, ਬਾਹਰਲੀ ਮਾਇਆ ਨੂੰ ਪੈਂਦਾ, ਉਹਦੇ ਵਿੱਚ ਰਚ ਗਿਆ। ਗੁਰੂ ਪਿਆਰੇ ਦਾ ਪਿਆਰ ਕਿਵੇਂ ਪਵੇ? ਇਹ ਜਿਹੜੀ ਮਾਇਆ ਹੈ, ਇਹ ਬਾਬਾ ਕਬੀਰ ਜੀ ਦੱਸ ਰਹੇ ਨੇ ਵੀ ਇਹਨੂੰ ਫੜਦੇ ਰਹੇ, ਇਹ ਫੜੀ ਨਹੀਂ ਗਈ, ਇਹਨੂੰ ਪਿਆਰ ਕੀਤਾ ਨਾਲ ਨਹੀਂ ਗਈ। ਕਹਿੰਦੇ ਜਦੋਂ ਨਾਮ ਜਪ ਕੇ ਇਹਨੂੰ ਤਿਆਗ ਦਿੱਤਾ ਤੇ ਇਹ ਚਰਣੀ ਆਣ ਪੈਂਦੀ ਹੈ। ਕਹਿੰਦੀ ਗਉ ਕਰ ਪਕਰੀ ਨਾ ਆਈ ਹਾਥ, ਪ੍ਰੀਤ ਕਰੀ ਚੱਲੀ ਨਹੀਂ ਸਾਥ, ਕਹੋ ਨਾਨਕ ਜੋ ਤਿਆਗ ਦਈ ਤਬ ਉਹ ਚਰਣੀ ਆਏ ਪਈ। ਹੁਣ ਆਪਣਾ ਬਦਲਾਅ ਆ ਸਕਦਾ ਇਸ ਤਰ੍ਹਾਂ ਦਾ? ਬਾਬਾ ਜੀ ਤੇ ਦੱਸ ਰਹੇ ਨੇ, ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕਰ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਹ ਜਿਹੜਾ ਸੰਤ ਮਨ ਸਰੀਰ ਉਹਦਾ ਵੀ ਤਿੰਨਾਂ ਲੋਕਾਂ ਦੇ ਵਿੱਚ ਹੀ ਹੁੰਦਾ ਹੈ। ਅੰਦਰੋਂ ਮਾਲਕ ਨਾਲ ਗੰਢ ਲੈਂਦਾ, ਇਹਨਾਂ ਤੋੜ ਦਿੰਦਾ, ਉਹ ਵਾਂਢੇ ਜਾਣੋਂ ਹਟ ਜਾਂਦਾ। ਤੇ ਜਦੋਂ ਵਾਂਢੇ ਜਾਣੋਂ ਹਟ ਜਾਂਦਾ ਹੈ ਤੇ ਅੰਦਰ ਬਹਿ ਜਾਂਦਾ, ਉਹਦਾ ਮਾਲਕ ਪਿਆਰ ਮਾਲਕ ਨਾਲ ਪੈ ਜਾਂਦਾ, ਤਿੰਨਾਂ ਲੋਕਾਂ ਚੋਂ ਨਿਕਲ ਜਾਂਦਾ। ਜੋ ਤਿੰਨ ਲੋਕ ਰਜੋਗੁਣ, ਤਮੋਗੁਣ, ਸਤੋਗੁਣ, ਇਹੀ ਲੋਕ ਨੇ ਜਿਹੜੇ ਧਰਤ ਦੇ ਲੋਕ ਨੇ, ਪਤਾਲ ਦੇ ਲੋਕ ਨੇ ਤੇ ਆਕਾਸ਼ ਦੇ ਲੋਕ ਨੇ। ਇਸ ਕਰਕੇ ਆਪਾਂ ਨੂੰ ਪਿਆਰ ਜਿਹੜਾ ਮਾਲਕ ਦੇ ਨਾਲ ਕਿਹੋ ਜਿਹਾ ਕਰਨਾ ਚਾਹੀਦਾ। ਇੱਕ ਕਹਾਣੀ ਮਹਾਰਾਜ ਗੁਰਬਾਣੀ 'ਚ ਸੁਣਾਉਂਦੇ ਨੇ ਆਪਾਂ ਨੂੰ। ਇੱਕ ਬਿਦਰ ਹੋਇਆ, ਬਿਦਰ ਉਹ ਬੜਾ ਗਰੀਬ ਸੀ, ਭਗਤੀ ਕਰਦਾ ਸੀ, ਅੰਦਰੋਂ ਮਾਲਕ ਨਾਲ ਲਿਵ ਜੁੜੀ ਹੋਈ ਸੀ। ਤੇ ਜਿਵੇਂ ਭਾਈ ਲਾਲੋ ਦੀ ਤੇ ਗੁਰੂ ਨਾਨਕ ਦੀ ਕਹਾਣੀ ਹੈ ਨਾ, ਬਿਲਕੁਲ ਉਸ ਤਰ੍ਹਾਂ ਦੀ ਕਹਾਣੀ ਹੈ ਬਿਦਰ ਦੀ ਤੇ ਕ੍ਰਿਸ਼ਨ ਮਹਾਰਾਜ ਦੀ। ਉੱਥੋਂ ਦੇ ਕਿਤੇ ਉਹ ਸ਼ਹਿਰ ਦੇ ਵਿੱਚ ਰਾਜਾ ਰਹਿੰਦਾ ਸੀ ਇੱਕ। ਉਹਦਾ ਜਿਹੜਾ ਧਨ ਸੀ ਉਹ ਲੋਕਾਂ ਕੋਲੋਂ ਲੁੱਟ-ਲੁੱਟ ਕੇ, ਟੈਕਸ ਲਾ ਲਾ ਕੇ ਕਮਾਇਆ ਸੀ। ਜਿਵੇਂ ਅੱਜ ਮੈਂ ਆਪਣੇ 'ਚ ਬਦਲਾਅ ਨਾ ਲੈ ਕੇ ਆਵਾਂ, ਤੁਹਾਨੂੰ ਦੱਸੀ ਜਾਵਾਂ, ਤੇ ਮੈਂ ਇੱਥੇ ਆਪਣਾ ਭੇਖ ਬਣਾ ਕੇ ਬਹਿ ਜਾਂ ਤੇ ਤੁਹਾਡੇ ਕੋਲ ਪੈਸੇ ਇਕੱਠੇ ਕਰ ਕਰ ਪ੍ਰਾਪਰਟੀਆਂ ਬਣਾਈ ਜਾਵਾਂ ਆਪਦੀਆਂ, ਤੇ ਇਹਦਾ ਮਤਲਬ ਮੇਰੇ 'ਚ ਬਦਲਾਅ ਤਾਂ ਆਇਆ ਹੀ ਨਹੀਂ। ਮੈਂ ਤੁਹਾਨੂੰ ਹੀ ਦੱਸ ਰਿਹਾ, ਮੈਂ ਦਹਾਂ ਨੌਂ ਦੀ ਆਪਦੀ ਕਿਰਤ 'ਤੇ ਤਾਂ ਆਇਆ ਹੀ ਨਹੀਂ।
ਇਸੇ ਤਰ੍ਹਾਂ ਹੀ ਉਹ ਰਾਜਾ ਜਿਹੜਾ ਸੀ ਧਨ ਲੋਕਾਂ ਦਾ ਲੁੱਟ ਲੁੱਟ ਕੇ ਹੰਕਾਰੀ ਹੋਇਆ ਹੋਇਆ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਕ੍ਰਿਸ਼ਨ ਮਹਾਰਾਜ ਇਸ ਸ਼ਹਿਰ ਵਿੱਚ ਆ ਰਹੇ, ਉਹਨੇ ਉਹਨਾਂ ਨੂੰ ਨਿਉਂਦਾ ਭੇਜਿਆ, ਸੱਦਾ ਭੇਜਿਆ ਕਿ ਖਾਣਾ ਤੁਹਾਡਾ ਇੱਧਰ ਹੈ। ਹੁਣ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਵੇਖੀ ਵੀ ਇਹ ਰਾਜੇ ਦੀ ਰੋਟੀ ਜਿਹੜੀ ਹੈ ਇਹ ਲੋਕਾਂ ਦੀ ਰੱਤ ਨਿਚੋੜੀ ਹੋਈ ਹੈ, ਖੂਨ ਨਿਚੋੜਿਆ ਹੋਇਆ। ਤੇ ਉਹ ਸ਼ਹਿਰ 'ਚ ਭਾਈ ਲਾਲੋ ਯਾਦ ਕਰ ਰਹੇ ਨੇ ਗੁਰੂ ਨਾਨਕ ਨੂੰ, ਤੇ ਗੁਰੂ ਨਾਨਕ ਪਾਤਸ਼ਾਹ ਉੱਧਰ ਚੱਲ ਗਏ। ਇਸੇ ਤਰ੍ਹਾਂ ਬਿਦਰ ਵੀ ਯਾਦ ਕਰ ਰਿਹਾ ਹੈ ਕਿ ਹੇ ਮਾਲਕ, ਜੇ ਕੋਈ ਤੇਰਾ ਪਿਆਰਾ ਹੈ ਤੇ ਮੇਰੇ ਭੇਜ, ਮੈਂ ਦਰਸ਼ਨ ਕਰਨੇ ਚਾਹੁੰਦਾ। ਤੇ ਕ੍ਰਿਸ਼ਨ ਮਹਾਰਾਜ ਦਿਵ ਦ੍ਰਿਸ਼ਟ ਸੀ, ਉਹਨਾਂ ਨੇ ਵੇਖਿਆ ਕਿ ਜਿਹੜਾ ਬਿਦਰ ਹੈ ਇਹਦੇ ਅੰਦਰ ਪਿਆਰ ਹੈ ਤੇ ਰਾਜੇ ਦੇ ਅੰਦਰ ਹੰਕਾਰ ਹੈ। ਹੁਣ ਰਾਜੇ ਨੇ ਤਰ੍ਹਾਂ ਤਰ੍ਹਾਂ ਦੇ ਭੋਜਨ ਬਣਾਏ ਨੇ। ਬਿਦਰ ਦੇ ਘਰ ਜੋ ਸੀ ਉਹਦੇ ਨਾਲ ਹੀ ਉਹਨੇ ਰੋਟੀ ਪਾਣੀ ਜਿਹੋ ਜਿਹਾ ਬਣਿਆ ਬਣਾ ਲਿਆ। ਤੇ ਕ੍ਰਿਸ਼ਨ ਮਹਾਰਾਜ ਬਿਦਰ ਦੇ ਘਰ ਜਾ ਕੇ ਖਾਣਾ ਖਾਧਾ, ਰਾਤ ਰਹੇ ਉੱਥੇ, ਪ੍ਰਭੂ ਦੇ ਗੁਣ ਗਾਏ ਬਹਿ ਕੇ ਇਕੱਠਿਆਂ ਨੇ। ਤੇ ਜਦੋਂ ਦਿਨ ਚੜ੍ਹਿਆ ਰਾਜੇ ਨੂੰ ਪਤਾ ਲੱਗਾ ਤੇ ਰਾਜਾ ਜਾ ਕੇ ਗੁੱਸੇ ਹੋ ਗਿਆ, ਹੰਕਾਰ ਚ ਆ ਗਿਆ ਕਿ ਅਸੀਂ ਇੰਨੇ ਖਾਣੇ ਬਣਾ ਕੇ ਰੱਖੇ, ਤੂੰ ਆ ਬਿਦਰ ਜਿਹੜਾ ਗਰੀਬ ਹੈ, ਨੀਵੀਂ ਜਾਤ ਦਾ, ਤੂੰ ਉਹਦੇ ਜਾ ਵੜਿਆ। ਤੇ ਉੱਥੇ ਫਿਰ ਸ਼ਬਦ ਹੈ ਗੁਰਬਾਣੀ ਵਿੱਚ, ਜੋ ਕ੍ਰਿਸ਼ਨ ਨੇ ਉਹ ਰਾਜੇ ਨੂੰ ਕਹੇ, ਉਹ ਗੁਰਬਾਣੀ 'ਚ ਦਰਜ ਨੇ। ਕਹਿੰਦੇ, ਰਾਜਨ ਕੌਣ ਤੁਮਾਰੋ ਆਵੈ, ਐਸਾ ਭਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਕਹਿੰਦੇ ਮੈਂ ਉਹਦੇ ਬਿਦਰ ਦੇ ਵਿੱਚ ਇੰਨਾ ਪਿਆਰ ਵੇਖਿਆ, ਉਹਦਾ ਪਿਆਰ ਵੇਖ ਕੇ ਮੈਂ ਉਹਦੇ ਗਿਆ, ਮੈਂ ਤੇਰੇ ਕਿਉਂ ਆਵਾਂ, ਉਹ ਮੈਨੂੰ ਭਾਉਂਦਾ ਹੈ। ਗਰੀਬ ਹੈ ਤਨ ਤੋਂ ਪਰ ਮਨ ਤੋਂ ਅਮੀਰ ਹੈ, ਤੂੰ ਮਨ ਤੋਂ ਗਰੀਬ ਹੈ, ਤੂੰ ਤਨ ਤੋਂ ਅਮੀਰ ਹੈ। ਕਹਿੰਦੇ ਤੂੰ ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਕਹਿੰਦੇ ਤੂੰ ਆਪਣੀ ਹਸਤੀ ਵੇਖ ਕੇ ਕਿ ਮੈਂ ਰਾਜਾ ਹਾਂ, ਹੰਕਾਰ ਹੋਇਆ ਤੈਨੂੰ, ਤੇ ਕਹਿੰਦੇ ਤੂੰ ਭੁੱਲ ਗਿਆ ਹੈ, ਭਰਮ ਚ ਪੈ ਗਿਆ। ਹਸਤੀ ਦੇਖ ਭਰਮ ਤੇ ਭੂਲਾ, ਤੇ ਕਦੇ ਤੂੰ ਭਗਵਾਨ ਨੂੰ ਤੇ ਯਾਦ ਹੀ ਨਹੀਂ ਕੀਤਾ।
ਕਹਿੰਦੇ, ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਕਹਿੰਦੇ, ਤੇਰੇ ਦੁੱਧ ਤੋਂ ਜਿਹੜਾ ਮੈਨੂੰ ਬਿਦਰ ਨੇ ਪਾਣੀ ਪਿਆਇਆ ਨਾ, ਉਹ ਮੈਨੂੰ ਅੰਮ੍ਰਿਤ ਵਰਗਾ ਸੀ। ਮੈਂ ਤੇਰੇ ਦੁੱਧ ਨੂੰ ਇਹੋ ਜਿਹੇ ਨੂੰ ਕੀ ਕਰਨਾ ਹੈ ਜਿਹਦੇ ਵਿੱਚ ਗਰੀਬ ਦੀ ਰੱਤ ਹੈ, ਗਰੀਬ ਦਾ ਖੂਨ ਨਿਚੋੜਿਆ ਹੋਇਆ। ਫਿਰ ਮਹਾਰਾਜ ਆਂਹਦੇ ਨੇ, ਖੀਰ ਸਮਾਨ ਸਾਗ ਮੈਂ ਖਾਇਆ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਤੇ ਕਹਿੰਦੇ ਤੇਰੇ ਖੀਰ ਨਾਲੋਂ ਉਹਦਾ ਸਾਗ ਸੀ ਜਿਹੜਾ ਮੈਨੂੰ ਬਹੁਤ ਸਵਾਦ ਲੱਗਿਆ। ਗੁਣ ਗਾਵਤ ਰੈਣ ਬਿਹਾਨੀ, ਤੇ ਅਸੀਂ ਸਾਰੀ ਰਾਤ ਇਹ ਖਾ ਕੇ ਤੇ ਉਸ ਮਾਲਕ ਦੇ ਅਸੀਂ ਗੁਣ ਗਾਏ। ਕਹਿੰਦੇ ਕਬੀਰ ਕੋ ਠਾਕਰ ਅਨੰਦ ਬਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਹਿੰਦੇ ਜਿਹੜਾ ਠਾਕਰ ਹੈ ਨਾ, ਉਹ ਸਾਰਿਆਂ ਜੀਵਾਂ ਨੂੰ ਬਣਾ ਕੇ ਉਹਨਾਂ ਦੇ ਵਿੱਚ ਵਸਦਾ ਹੈ। ਉਹ ਨਹੀਂ ਜਾਤ ਪਾਤ ਵੇਂਹਦਾ, ਉਹ ਪਿਆਰ ਵੇਂਹਦਾ। ਤੇ ਗੁਰਮੁਖ ਪਿਆਰਿਓ, ਸਾਡਾ ਮਨ ਉਹਨੂੰ ਪਿਆਰ ਤਾਂ ਹੀ ਕਰੇਗਾ ਜੇ ਅੰਦਰ ਬੈਠੇਗਾ। ਇਹ ਤਾਂ ਮਹਾਰਾਜ ਕਹਿੰਦੇ ਨੇ ਵਾਂਢੇ ਤੁਰਿਆ ਰਹਿੰਦਾ, ਮਾਇਆ ਦੇ ਦੇਸ਼ 'ਚ ਘੁੰਮੀ ਜਾਂਦਾ, ਵਿਚਾਰਾਂ ਦੇ ਵਿੱਚ ਹੀ ਤੁਰਿਆ ਹੋਇਆ। ਲੱਗੀ ਮਾਇਆ ਤੋਂ ਤੇ ਮਾਇਆ ਦੇ ਨਾਲ ਇਹਦਾ ਪਿਆਰ ਪਿਆ ਹੋਇਆ, ਇੰਨਾ ਮਾਇਆ 'ਚ ਰਚ ਗਿਆ ਹੈ। ਤੇ ਮਹਾਰਾਜ ਸਮਝਾਉਂਦੇ ਨੇ, ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਵਿਨਾਸ਼ੀ ਉਹ। ਕਿ ਵੇਖ ਮਨਾ, ਜਿਨ੍ਹਾਂ ਨੂੰ ਤੂੰ ਕਹਿੰਦਾ ਨਾ ਮੇਰਾ ਪੁੱਤ ਮੇਰੀ ਧੀ, ਇਹ ਤੇਰੇ ਸਾਥੀ ਨੇ ਪਿਛਲੇ, ਤੂੰ ਤੇ ਇਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਨੇ, ਤੇ ਤੂੰ ਆਹਨਾ ਮੇਰਾ ਹੈ। ਮਨਮੁਖ ਜਾਣੇ ਆਪਣੇ ਧੀਆਂ ਪੁੱਤ ਸੰਜੋਗ, ਇਹ ਤਾਂ ਸੰਜੋਗੀ ਨੇ। ਅਸੀਂ ਤਨ ਨੂੰ ਕਹਿ ਰਹੇ ਹਾਂ ਕਿ ਮੇਰੇ ਨੇ। ਤਨ ਤੋਂ ਜਿਹੜਾ ਮਾਇਆ ਦਾ ਹੈ, ਜਿਹੜਾ ਇਸ ਲੋਕ ਦੇ ਵਿੱਚ ਹੀ ਰਹਿਣਾ ਤੇ ਲੋਕ ਦੇ ਵਿੱਚ ਹੀ ਖਤਮ ਹੋ ਜਾਣਾ। ਆਪਾਂ ਉਹਨਾਂ ਨੂੰ ਆਪਣੇ ਸਮਝਦੇ ਹਾਂ। ਅਸੀਂ ਅੰਦਰੋਂ ਤਾਂ ਵੇਖਿਆ ਹੀ ਨਹੀਂ ਵੀ ਸਾਥੀ ਸਾਡਾ ਅੰਦਰਲਾ ਸੀ ਜਿਹੜਾ ਅੰਦਰਲਾ, ਉਹਨੂੰ ਤਾਂ ਜਾਣਿਆ ਹੀ ਨਹੀਂ ਵੀ ਕੌਣ ਨੇ। ਤੇ ਮਹਾਰਾਜ ਕਹਿੰਦੇ ਇਹ ਤੇਰੇ ਸੰਗ ਕਿਸੇ ਨੇ ਵੀ ਨਹੀਂ ਜਾਣਾ, ਨਾ ਪੁੱਤਰ ਕਲੱਤਰ ਨਾ ਸੰਗ ਧਨਾ। ਜਿਹੜਾ ਧਨ ਆਪਾਂ ਕਮਾਉਂਦੇ ਨਾ, ਇਹਦੇ ਨਾਲ ਆਪਾਂ ਨੂੰ ਜਿਹੜਾ ਬਦਲਾਅ ਕਰਕੇ ਦਹਾਂ ਨਹੁੰਆਂ ਦੀ ਕਿਰਤ ਕਰਨੀ ਹੈ ਸਿਰਫ। ਉਹ ਵੱਧ ਹੋ ਜਾਏ ਘੱਟ ਹੋ ਜਾਏ, ਉਹ ਆਪਦੀ ਮਰਜ਼ੀ ਹੈ। ਪਰ ਐ ਨਾ ਲੱਗੇ ਕਿ ਰੋਟੀ ਦੀ ਬੁਰਕੀ ਆਪਾਂ ਮੂੰਹ 'ਚ ਪਾਈਏ ਤੇ ਸਾਨੂੰ ਲੱਗੇ ਦੂਜੇ ਦੇ ਪੈਸੇ ਦੀ ਹੈ, ਇਹ ਰਤਨ ਚੋਰੀ ਹੋਈ। ਸਾਨੂੰ ਲੱਗੇ ਦੁੱਧ ਹੈ, ਦੁੱਧ ਵਾਲੀ ਰੋਟੀ ਖਾਣੀ। ਇਸ ਕਰਕੇ ਮਹਾਰਾਜ ਕਹਿੰਦੇ ਤੂੰ ਬਦਲਾ ਲਿਆ, ਉਹ ਮਾਲਕ ਤੇਰੇ ਅੰਦਰ ਵਸਦਾ ਹੈ। ਗਲਤੀਆਂ ਹੁੰਦੀਆਂ ਨੇ ਗੁਰਮੁਖ ਪਿਆਰਿਓ, ਸਾਰਿਆਂ ਤੋਂ ਹੁੰਦੀਆਂ ਨੇ, ਪਰ ਜਦੋਂ ਸਾਡਾ ਬਾਪੂ ਸਮਝਾ ਦੇਵੇ ਵੀ ਪੁੱਤ ਆਹ ਕੰਮ ਤੂੰ ਨਹੀਂ ਕਰਨਾ, ਉਦੋਂ ਛੱਡ ਦੇਣਾ ਚਾਹੀਦਾ। ਉਦੋਂ ਮਨ 'ਚ ਪਛਤਾਵਾ ਵੀ ਕਰਨਾ ਚਾਹੀਦਾ ਹੁੰਦਾ ਵੀ ਕਿ ਮੈਂ ਇਹ ਕਿਉਂ ਕੀਤਾ। ਤੇ ਆਪਾਂ ਨੂੰ ਪਤਾ ਹੌਲੀ ਹੌਲੀ ਲੱਗਦਾ ਆਪਾਂ ਕੁਛ ਵੀ ਨਹੀਂ ਕੀਤਾ। ਇਹ ਤਾਂ ਪੰਜ ਦੂਤ ਸੀ ਜਿਹੜੇ ਆਪਾਂ ਨੂੰ ਲਈ ਫਿਰਦੇ ਰਹੇ, ਧੰਨ ਆਪਣਾ ਸਵਾਸਾਂ ਦਾ ਖਰਾਬ ਕਰਦੇ ਰਹੇ। ਤੇ ਉਹਨਾਂ ਨੂੰ ਪਤਾ ਹੈ ਜਿਹੜਾ ਕਮਾਉਂਦਾ ਇਹ ਤਾਂ ਸਾਡੇ ਦੇਸ਼ ਦਾ, ਇਹ ਕਿਹੜਾ ਨਾਲ ਲੈ ਚੱਲਿਆ। ਤੇ ਕਹਿੰਦੇ ਇਸ ਰਸਤੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਕਹਿੰਦੇ ਪਲਚ ਪਲਚ ਸਗਲੀ ਮੁਈ ਝੂਠੇ ਧੰਦੇ ਮੋਹ। ਜਿਹਨੂੰ ਗੁਰਮੁਖ ਪਿਆਰਿਓ ਆਪਾਂ ਆਪਣਾ ਸਮਝ ਕੇ ਕਰਦੇ ਹਾਂ ਨਾ, ਮਹਾਰਾਜ ਨੂੰ ਕਦੇ ਮਿਥਿਆ ਕਹਿੰਦੇ ਨੇ, ਕਦੇ ਕੁਝ ਚਿਰ ਦਾ ਖੇਲਾ ਕਹਿੰਦੇ ਨੇ, ਕਦੇ ਝੂਠਾ ਕਹਿੰਦੇ ਨੇ ਕਿ ਝੂਠਾ ਕੂੜ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਮੰਡਪ ਕੂੜ ਬੈਸਣਹਾਰ, ਕੂੜ ਕਾਇਆ ਕੂੜ ਕੱਪੜ ਕੂੜ ਵਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜੀ ਕੂੜੇ ਨਿਉ ਲੱਗਾ ਵਿਸਰਿਆ ਕਰਤਾਰ। ਉਹਨੂੰ ਕਹਿੰਦੇ ਕਰਤਾਰ ਨੂੰ ਵਿਸਾਰ ਦਿੱਤਾ ਤੇ ਝੂਠ ਦੇ ਨਾਲ ਪਿਆਰ ਪਾ ਲਿਆ। ਤੇ ਕਹਿੰਦੇ ਪਲਚ ਪਲਚ ਸਗਲੀ ਮੋਈ, ਪਲਚ ਪਲਚ ਮਤਲਬ ਇਹਦੇ ਵਿੱਚ ਰਚ ਰਚ ਕੇ, ਇਹਦੇ ਵਿੱਚ ਇੱਕ ਮਿੱਕ ਹੋਇਆ ਹੋਇਆ ਹੈ ਜੀਵ। ਤੇ ਝੂਠੇ ਧੰਦੇ ਮੋਹ ਸਾਰੀ ਦੁਨੀਆ ਹੀ ਕਹਿੰਦੇ ਇਸੇ ਰਾਹ ਤੁਰੀ ਹੈ। ਇੱਕ ਹਰ ਕੇ ਨਾਮ ਬਿਨ ਅੱਗੇ ਲਈਏ ਕੋ। ਤੇ ਕਹਿੰਦੇ ਪਤਾ ਨਹੀਂ ਜੀਵ ਨੂੰ ਕਿ ਨਾਮ ਦੀ ਚੋਰੀ ਨਹੀਂ ਹੁੰਦੀ, ਸਿਰਫ ਨਾਮ ਨਹੀਂ ਕੋਈ ਚੋਰੀ ਕਰਦਾ, ਨਾ ਇਹਨੂੰ ਅੱਗ ਸਾੜੇ, ਨਾ ਪਾਣੀ ਡੋਬੇ ਤੇ ਨਾ ਇਹ ਚੋਰੀ ਹੋਵੇ। ਉਹਦੇ ਨਾਮ ਤੋਂ ਬਿਨਾਂ ਕਹਿੰਦੇ ਜੋ ਵੀ ਤੇਰੇ ਕੋਲ ਹੈਗਾ ਨਾ, ਉਹ ਸਾਰਾ ਅੱਗੇ ਖੋਹ ਲਿਆ ਜਾਂਦਾ। ਗੁਰਮੁਖ ਪਿਆਰੇ, ਗੁਰਬਾਣੀ ਵਿੱਚ ਹੋਰ ਵੀ ਸ਼ਬਦ ਮਹਾਰਾਜ ਨੇ ਦਿੱਤਾ ਹੈ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਕੀਰਤਨ ਕਰੋ, ਜਪ ਕਰੋ ਉਹਦਾ, ਐਸਾ ਕੀਰਤਨ ਕਰ ਮਨ ਮੇਰੇ ਈਹਾ ਊਹਾ ਜੋ ਕੰਮ ਹੈ ਤੇਰੇ। ਵੀ ਜਿੰਨਾ ਚਿਰ ਸਰੀਰ ਹੈ ਓਨਾ ਚਿਰ ਵੀ ਆਨੰਦ ਹੈ ਤੇ ਉੱਥੇ ਜਾ ਕੇ ਵੀ ਆਨੰਦ ਹੈ, ਸਰੀਰ ਨੂੰ ਜਦੋਂ ਛੱਡ ਕੇ ਜਾਣਾ।
ਉਹ ਕੀਰਤਨ ਕੀ ਹੈ? ਰਹਾਉ ਤੋਂ ਬਾਅਦ ਦੱਸ ਰਹੇ ਨੇ, ਜਾਸ ਜਪਤ ਭਉ ਅਪਦਾ ਜਾਏ, ਧਾਵਤ ਮਨੁਆ ਆਵੇ ਠਾਏ। ਕਿ ਜੇ ਜਪੇਗਾ, ਤੇਰਾ ਮਨ ਜਿਹੜਾ ਵਾਂਢੇ ਚੱਲ ਜਾਂਦਾ ਹੈ, ਇਹ ਅੰਦਰ ਬਹਿ ਜਾਏਗਾ ਤੇ ਤੇਰਾ ਮਾਲਕ ਨਾਲ ਪਿਆਰ ਪੈ ਜਾਏਗਾ, ਮਾਇਆ ਨਾਲੋਂ ਪਿਆਰ ਹਟ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਉਹ ਲੁੱਟਦੇ ਕੀ ਨੇ? ਤਮੋ ਗੁਣ ਉਹਨਾਂ ਨੇ ਨਹੀਂ ਲੁੱਟਣਾ। ਤਮੋ ਗੁਣ ਤੇ ਆਪਾਂ ਕੀ ਕੀਤਾ? ਪੰਡ ਕਾਹਦੀ ਬੰਨ੍ਹੀ ਹੈ? ਨਿੰਦਾ, ਚੁਗਲੀ, ਈਰਖਾ, ਦਵੈਸ਼, ਨਫ਼ਰਤ, ਜਿੰਨੀ ਆਪਾਂ ਕਿਸੇ ਨਾਲ ਕੀਤੀ ਹੈ ਪੰਡ ਬੱਝੀ ਹੋਈ ਹੈ। ਤੇ ਬੰਨ੍ਹੀ ਕਿਹਨੇ? ਆਪਣੇ ਮਨ ਨੇ ਦੂਤਾਂ ਦੇ ਦਾਇਰੇ ਵਿੱਚ ਆ ਕੇ। ਰਜੋ ਗੁਣ ਹੈ, ਉਹ ਤੇ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ, ਬੇਈਮਾਨੀ, ਠੱਗੀ, ਇਹ ਪੰਡ ਇੱਥੇ ਬੱਝੀ ਹੋਈ। ਨਾ ਉਹ ਤਮੋ ਗੁਣ ਲੈਣ, ਨਾ ਉਹ ਰਜੋ ਗੁਣ ਲੈਣ। ਸਤੋ ਗੁਣ ਤੇ ਕਦੇ ਕਤਾਈ ਮਨ ਆਉਂਦਾ, ਕੋਈ ਚੰਗਾ ਕੰਮ ਕਰ ਲਿਆ, ਧਰਮ ਦਾ ਕੰਮ ਕਰ ਲਿਆ, ਤੇ ਇਹ ਉਹ ਜਿਹੜੇ ਜਮ ਨੇ ਉਹ ਲੁੱਟ ਲੈਂਦੇ ਨੇ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੇ। ਜਿਹਨੂੰ ਆਪਾਂ ਕਹਿੰਦੇ ਆ ਨਾ ਵੀ ਇਸ ਧਰਮ ਦਾ ਕੰਮ ਕਰ ਲਈਏ, ਅੱਗੇ ਕੰਮ ਆਊਗਾ, ਤੇ ਉਹ ਖੋਹ ਕੇ ਨਾ ਆਪਣੇ ਕੋਲ ਵਗਾ ਕੇ ਮਾਰਦੇ ਨੇ ਵੀ ਤੇਰਾ ਨਾਮ ਕਿੱਥੇ ਹੈ? ਉਹ ਤਾਂ ਇੱਕੋ ਹੀ ਗੱਲ ਪੁੱਛਦੇ ਭਾਈ, ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਇਹ ਨਹੀਂ ਵੀ ਅਸੀਂ ਕਰਨੇ ਨਹੀਂ, ਸਾਨੂੰ ਸਾਡੇ ਗੁਰੂ ਨੇ ਵੰਡ ਛਕਣਾ ਦੱਸਿਆ। ਪਰ ਜਦੋਂ ਆਪਾਂ ਇਹਨੂੰ ਨਾਲ ਬੰਨ੍ਹ ਲੈਂਦੇ, ਬੀਜ ਲੈਂਦੇ ਨਾ ਵੀ ਮੈਂ ਆਹ ਕਰ ਰਿਹਾ, ਤੇਰਾ ਦੀਆ ਤੁਝੇ ਕਿਆ ਅਰਪੂੰ, ਉਹਦੇ ਦਿੱਤੇ ਚੋਂ ਕੀ ਦੇ ਦੇਣਾ ਕਿਸੇ ਨੂੰ। ਤੇ ਜਦੋਂ ਬੀਜ ਲੈਂਦੇ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਈ, ਉਹ ਫਿਰ ਯਾਦ ਰੱਖਦੇ ਆ, ਅੱਗੇ ਉਹਨਾਂ ਨੂੰ ਦਿਖਾਉਂਦੇ ਵੀ ਆਹ ਵੇਖ ਮੈਂ ਧਰਮ ਦੇ ਕੰਮ ਕਰਕੇ ਆਇਆ। ਉਹ ਪੁੱਛਦੇ ਨੇ ਵੀ ਨਾਮ ਕਿੱਥੇ ਹੈ? ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ। ਉਹ ਮੰਨਦੇ ਨਹੀਂ। ਉਹ ਫਿਰ ਜਦੋਂ ਬਾਰ-ਬਾਰ ਉਹਨਾਂ ਨੂੰ ਦਿਖਾਉਂਦੇ ਨਾ, ਆਹ ਵੇਖ ਮੈਂ ਚੰਗੇ ਕੰਮ ਕਰਕੇ ਆਇਆ, ਆਹ ਮੈਂ ਕਿਸੇ ਨੂੰ ਪੈਸੇ ਦਿੱਤੇ ਸੀ, ਮਦਦ ਕੀਤੀ ਸੀ, ਭਲਾ ਕੀਤਾ ਸੀ। ਉਹ ਫਿਰ ਉੱਥੇ ਗੁੱਸੇ 'ਚ ਹੋ ਕੇ ਇਹਦਾ ਚਲਾ ਕੇ ਮਾਰਦੇ ਨੇ, ਚੁੱਕ ਧਰਮ ਰਾਏ ਦੇ ਚੱਲ, ਉਹ ਤੈਨੂੰ ਦੇ ਦੂ ਇਹਦਾ ਹਿਸਾਬ, ਸਭ ਧਰਮ ਰਾਏ ਕੇ ਜਾਈ। ਤੇ ਗੁਰੂ ਪਿਆਰੇ, ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣਾ ਕਿ ਇਹ ਉਹਦਾ ਹੀ ਹੈ। ਇੱਕ ਜੀਵ ਹੁੰਦਾ, ਕਈ ਵਾਰੀ ਜੀਵ ਆਂਹਦੇ ਨੇ ਜੇ ਕੋ ਹੁੰਦਾ ਨਾ ਉਹੀ ਦਿੰਦਾ, ਸਾਰਿਆਂ ਕੋਲ ਇੰਨਾ ਕੁ ਹੁੰਦਾ ਕਿ ਦੇ ਸਕਦਾ।
ਪਰ ਹੁੰਦਾ ਕੀ ਹੈ ਬਈ ਇੱਕ ਬੰਦਾ ਹੈ, ਉਹ ਕੋਲ ਇੱਕ ਰੋਟੀ ਹੈ, ਉਹ ਨਾਲ ਵਹਿੰਦਾ ਇੱਕ ਨੂੰ ਭੁੱਖਾ ਬੈਠਾ ਵੀ ਕੋਈ ਹੈ ਨਹੀਂ, ਮੇਰੇ ਕੋਲ ਇੱਕ ਆ, ਉਹ ਅੱਧੀ ਤੋੜਦਾ ਉਹਨੂੰ ਫੜਾ ਦਿੰਦਾ। ਆਪਣੇ ਚੋਂ ਇੱਕ ਜੀਵ ਹੈ, ਉਹਦੇ ਕੋਲ ਭਾਵੇਂ ਤਿੰਨ ਹੋਣ ਰੋਟੀਆਂ, ਚਾਰ ਹੋਣ, ਉਹਨੇ ਉਹਨਾਂ ਦੋਵਾਂ ਵੱਲ ਨਹੀਂ ਵੇਖਣਾ, ਉਹਨੇ ਉਹ ਲੁਕਾ ਕੇ ਢੱਕ ਕੇ ਰੱਖਣੀ ਕਿ ਇਹ ਵੇਖ ਨਾ ਲੈਣ, ਮੈਂ ਭੁੱਖਾ ਰਹਿ ਜਾਣਾ। ਮਤਲਬ ਇਹਦਾ ਹੈ ਕਿ ਕਿਸੇ ਕੋਲ ਜਿੰਨਾ ਵੀ ਉਹ ਦੂਜੇ ਦਾ ਲੋੜਵੰਦ ਵਹਿੰਦਾ ਨਾ, ਉਹਨਾਂ ਵੰਡ ਲੈਂਦਾ। ਯਾਨੀ ਕਿ ਦਿਲ ਹੀ ਇੱਦਾਂ ਦਾ, ਮਨ ਹੀ ਇੱਦਾਂ ਦਾ ਬਣਾ ਲਿਆ ਹੁੰਦਾ ਕਿ ਜਿਹੜੇ ਆਪਣੇ ਚਾਰ ਪੈਸੇ ਨੇ ਉਹ ਢੱਕ ਕੇ ਰੱਖਦਾ, ਰੋਈ ਜਾਂਦਾ। ਉਹ ਭਾਵੇਂ ਵੰਡ ਕੇ ਖਾ ਸਕਦਾ ਹੋਵੇ ਪਰ ਦਿੰਦਾ ਨਹੀਂ ਕਿਸੇ ਨੂੰ। ਨਹੀਂ ਤਾਂ ਗੁਰਮੁਖੋ ਜੇ 10 ਰੁਪਈਏ ਆ ਤੇ ਲੋੜਵੰਦ ਨਾਲ ਵੰਡ ਲੈਂਦਾ ਬੰਦਾ, ਪੰਜ ਪੰਜ ਕਰ ਲੈਂਦਾ। ਤੇ ਇੱਕ ਲਾਗੇ ਲੱਖ ਵਾਲਾ ਬੈਠਾ, ਉਹ ਕਹਿੰਦਾ ਨਹੀਂ ਇਹ ਮੇਰੇ ਜੋਗਾ ਹੀ ਹੈ ਥੋੜ੍ਹਾ। ਇਹ ਵੀ ਫਰਕ ਹੈ ਧਰਮ ਦਾ ਕੰਮ ਕਰਨਾ। ਫੇਰ ਵੇਖਣਾ ਹੁੰਦਾ ਧਰਮ ਦਾ ਕੰਮ ਵੀ ਕਮਾਈ ਮੇਰੀ ਹੈ ਕਿ ਦੂਜੇ ਦੀ ਹੈ। ਜਿਵੇਂ ਬਹੁਤ ਸਾਰੇ ਆਪਾਂ ਵੇਖਦੇ ਹਾਂ, ਜਿਹੜੇ ਸੰਗਤ ਦੀ ਮਾਇਆ ਹੁੰਦੀ ਨਾ, ਪੈਸਾ ਇਕੱਠਾ ਹੁੰਦਾ ਕੀਤਾ, ਉਹਦਾ ਕੋਈ ਨਾਂ ਨਹੀਂ ਲੈਂਦਾ। ਤੇ ਜਿਹਦੇ ਰਾਹੀਂ ਉਸ ਜਿਹਨੂੰ ਦਿੱਤੇ ਹੁੰਦੇ ਉਹਦੇ ਰਾਹੀਂ ਸੇਵਾ ਹੁੰਦੀ, ਉਹ ਸੰਤ ਦਾ ਨਾਂ ਲਿਆ ਜਾਂਦਾ, ਇਹ ਸੰਤਾਂ ਨੇ ਸੇਵਾ ਕਰਾਈ ਹੈ। ਤੇ ਅੱਗੇ ਜਾ ਕੇ ਪਤਾ ਲੱਗਦਾ ਭਾਈ ਬਈ ਕਿਹੜਾ ਸੰਤ ਹੈ ਤੇ ਕਿਹੜਾ ਪਖੰਡੀ ਬਣ ਕੇ ਸਾਡੇ ਕੋਲ ਮਾਇਆ ਲੈ ਕੇ ਵਿੱਚੋਂ ਚਾਰ ਪੈਸੇ ਲਾ ਕੇ ਤੇ ਬਾਕੀ ਆਪਣਾ ਬਣਾਈ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਅਵਰ ਉਪਦੇਸ਼ੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਿੱਦਾਂ ਅਸੀਂ ਵੀ ਕਥਾ ਕਰੀ ਜਾਂਦੇ ਭਾਈ ਦੁਬਿਧਾ ਨਹੀਂ ਕਰਨੀ, ਤੇ ਦੁਬਿਧਾ ਆਪ ਕਰੀ ਜਾਈਏ, ਆਪਣੇ 'ਚ ਕੋਈ ਬਦਲਾਅ ਹੀ ਨਹੀਂ ਆਇਆ। ਤੇ ਫਿਰ ਸਾਡੇ ਵਾਸਤੇ ਕੀ ਹੈ ਮਹੀਨੇ ਦਾ ਅਰਥ ਹੋਇਆ? ਹੁਣ ਇਹ ਤੁਸੀਂ ਸੁਣਿਆ ਜਿੰਨਾ ਕੁ। ਇਹ ਬਾਣੀ ਆਪਾਂ ਨੂੰ ਕੱਢ ਰਹੀ ਹੈ ਇੱਥੋਂ ਦਿਨਾਂ ਮਹੀਨਿਆਂ 'ਚੋਂ, ਤੇ ਅਸੀਂ ਉਸੇ ਬਾਣੀ ਨੂੰ ਆਪ ਮਹੀਨੇ ਵਿੱਚ ਮੰਨ ਲਿਆ ਇਹ ਵਿਸਾਖ ਦੀ ਬਾਣੀ। ਤੇ ਜਿਹੜਾ ਇਹ ਕਹਿ ਰਹੇ ਨੇ ਤੇ ਸਦਾ ਸਾਸ ਸਾਸ ਚੇਤਾ ਰੱਖਣਾ ਹੁੰਦਾ। ਫਿਰ ਕਹਿੰਦੇ ਦਿਓ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਏ। ਕਹਿੰਦੇ ਜਿਹਦੇ ਕੋਲ ਜੋ ਤੇਰੇ ਕੋਲ ਹੈ ਨਾ, ਇਹ ਤੇ ਇੱਥੇ ਰਹਿ ਜਾਣਾ, ਪ੍ਰਭ ਬਿਨ ਅਵਰ ਨਾ ਕੋਏ, ਵੀ ਮਾਲਕ ਤੋਂ ਬਿਨਾਂ ਤੇਰੇ ਕੋਲ ਕੁਝ ਵੀ ਹੈ ਨਹੀਂ। ਜੇ ਤੂੰ ਉਹਨੂੰ ਪਾ ਲਿਆ ਗੁਰਮੁਖੋ, ਫਿਰ ਤਾਂ ਸਾਡਾ ਮਾਨਸ ਜਾਮਾ ਸਫਲ ਹੋ ਗਿਆ। ਨਹੀਂ ਤੇ ਅਸੀਂ ਗਵਾ ਲਿਆ ਤੇ ਅੱਗੇ ਜਨਮਾਂ ਚਲੇ ਗਏ। ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਤੇ ਆਪਣਾ ਕੰਮ ਹੀ ਇੱਕ ਦਿੱਤਾ ਮਾਲਕ ਨੇ ਕਿ ਭਾਈ ਉਹਦਾ ਨਾਮ ਸਿਮਰ ਕੇ ਉਹਨੂੰ ਪਾ ਲਓ। ਸਰੀਰ ਦਾ ਟਾਈਮ ਮਾੜਾ ਚੰਗਾ ਲੰਘਣਾ ਹੈ ਤਾਂ ਲੰਘ ਹੀ ਜਾਣਾ। ਬਹੁਤ ਸਾਰੇ ਜੀਵ ਸਤੋਗੁਣੀ ਨੇ, ਕਮਾਉਂਦੇ ਨੇ, ਖਾਂਦੇ ਨੇ, ਖਰਚਾ ਚੱਲਦਾ ਹੈ, ਉਸੇ 'ਚ ਹੀ ਸੰਤੋਖ ਆ। ਇੱਕ ਮੇਰੇ ਵਰਗਾ ਜੀਵ ਹੈ, ਲੱਖਾਂ ਨਾਲ ਵੀ ਸਬਰ ਨਹੀਂ ਆਉਂਦਾ, ਸੰਤੋਖ ਨਹੀਂ ਆ ਰਿਹਾ। ਇਹ ਆਉਣਾ ਨਾਮ ਨਾਲ, ਨਾਮ ਜਪ ਕੇ ਸੰਤੋਖ ਆਉਂਦਾ। ਜਦੋਂ ਨਾਮ ਜਪਾਂਗੇ ਫਿਰ ਪ੍ਰੀਤਮ ਦੇ ਚਰਨਾਂ ਦਾ ਸਾਨੂੰ ਭੇਤ ਆਏਗਾ ਵੀ ਉਹਦੇ ਚਰਨ ਹੈ ਕਿੱਥੇ ਪ੍ਰੀਤਮ ਦੇ, ਉਹਦੇ ਮਾਲਕ ਦੇ ਚਰਨ ਹੈ ਕਿੱਥੇ ਨੇ? ਇਸ ਲੋਕ ਵਿੱਚ ਤਾਂ ਹੈ ਨਹੀਂ। ਕਹਿੰਦਾ ਉਹਦੇ ਚਰਨਾਂ ਨਾਲ ਜਿਹੜਾ ਲੱਗ ਗਿਆ ਨਾ, ਤਾਂ ਕਿ ਨਿਰਮਲ ਸੋਏ, ਉਹਦਾ ਮਨ ਨਿਰਮਲ ਹੋ ਜਾਏਗਾ। ਹਰ ਪ੍ਰਭ ਮੇਰਾ ਨਿਰਮਲਾ, ਨਿਰਮਲ ਮਨ ਪਾਇਆ ਜਾਏ। ਫਿਰ ਇੱਥੇ ਮਹਾਰਾਜ ਕਹਿੰਦੇ, ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਗੁਰੂ ਨਾਨਕ ਪਾਤਸ਼ਾਹ, ਇਹ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਹੈ ਬਾਰਹ ਮਾਹਾ। ਨਾਨਕ ਦੀ ਮੋਹਰ ਹੈ, ਨਾਨਕ ਦਾ ਰਸਤਾ ਚਲਾਇਆ ਹੋਇਆ। ਕਿਸੇ ਗੁਰੂ ਨੇ ਆਪਣੀ ਮੋਹਰ ਨਹੀਂ ਲਾਈ, ਨਾਨਕ ਦੀ ਮੋਹਰ ਲਾਈ ਹੈ। ਅੱਜ ਦਾ ਕਵੀ ਉਹਦੀ ਮਾੜਾ ਜਿਹਾ ਕੋਈ ਚੋਰੀ ਕਰ ਲੈ, ਤੜਫ ਉੱਠਦਾ ਵੀ ਮੇਰੀ ਲਿਖੀ ਸੀ, ਇਹ ਮੇਰਾ ਸੀ। ਆ ਗੁਰੂ ਸਾਹਿਬਾਂ ਦਾ ਤਿਆਗ ਵੇਖੋ, ਇਹ ਤਿਆਗ ਹੈ, ਆਪਣਾ ਨਾਂ ਨਹੀਂ, ਨਾਨਕ ਦਾ ਨਾਂ ਲਿਖਿਆ ਹਰ ਥਾਂ। ਇਹਦੇ ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਕਹਿੰਦੇ ਬੇਨਤੀ ਹੈ ਵੀ ਉਹ ਪ੍ਰਮਾਤਮਾ ਜਿਹੜਾ ਹੈ ਉਹਨਾਂ ਮਿਲਾਪ ਹੋ ਜਾਏ, ਪ੍ਰਾਪਤੀ ਹੋ ਜਾਵੇ ਕੁਛ। ਤੇ ਜਿਹੜਾ ਬਿਨਾਂ ਪ੍ਰਾਪਤੀ ਤੋਂ ਚਲੇ ਜਾਂਦਾ ਹੈ, ਆਪਾਂ ਵੇਖਦੇ ਨਾ ਜਦੋਂ ਪਾਠ ਦਾ ਭੋਗ ਪੈਂਦਾ ਹੈ, ਉਹਦਾ ਸੰਸਕਾਰ ਕਰਕੇ ਗੁਰੂ ਘਰ ਆਉਂਦੇ ਆ, ਉੱਥੇ ਫਿਰ ਉਹ ਦੱਸਦੇ ਨੇ ਕਿ ਇਹਨੇ ਗਵਾ ਲਿਆ। ਗੁਣ ਗੋਬਿੰਦ ਗਾਇਓ ਨਾਹੀ, ਜਨਮ ਅਕਾਰਥ ਕੀਨ। ਕਿ ਇਹਨੇ ਉਹਦੇ ਗੋਬਿੰਦ ਨਹੀਂ ਗਾਏ, ਜਿਹੜਾ ਜੀਵ ਗਿਆ ਹੈ ਨਾ, ਇਹਨੇ ਜਨਮ ਜਿਹੜਾ ਗਵਾ ਲਿਆ ਹੈ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜੈ ਬਿਧ ਜਲ ਕੋ ਮੀਨ। ਕਹਿੰਦਾ ਜਿਹੜੀ ਛੋਟੀ ਮੱਛੀ ਪਾਣੀ ਚੋਂ ਬਾਹਰ ਕੱਢੀਆਂ ਤੜਫਦੀ ਹੈ ਨਾ, ਉਸ ਤਰ੍ਹਾਂ ਜਪ ਉਸ ਨੂੰ, ਮਾਲਕ ਨੂੰ ਤੜਫ ਤੜਫ ਕੇ। ਜਿਸ ਤਰ੍ਹਾਂ ਤੂੰ ਮਾਇਆ ਦੇ ਵਿੱਚ ਪਲਚ ਪਲਚ ਸਗਲੀ ਮੂਈ ਰਚਿਆ ਹੋਇਆ ਨਾ ਝੂਠੀ ਦੇ ਵਿੱਚ, ਇਸੇ ਤਰ੍ਹਾਂ ਤੂੰ ਮਾਲਕ ਦੇ ਵਿੱਚ ਰਚ ਜਾ, ਉਹਦੇ ਚਰਨਾਂ ਦਾ ਸੁਖ ਮਾਣ। ਕਹਿੰਦੇ ਫਿਰ ਵਿਸਾਖ ਸੁਹਾਵਾ ਤਾਂ ਲੱਗੇ, ਜਾਂ ਸੰਤ ਭੇਟੇ ਹਰ ਸੋਏ। ਕਹਿੰਦੇ ਫਿਰ ਤੈਨੂੰ ਜਿਹੜਾ ਵਿਸਾਖ ਹੈ ਨਾ, ਤੇਰਾ ਜਿਹੜਾ ਬਦਲਾਅ ਆਏਗਾ, ਤਾਂ ਸੰਤ ਭੇਟੇ ਹਰ ਸੋਏ, ਤੇ ਤੂੰ ਆਪਣੇ ਆਪ ਨੂੰ ਉਹ ਸੰਤ ਸੱਜਣ ਤੈਨੂੰ ਉਹ ਬਖਸ਼ ਦੇਗਾ, ਉਹਨੂੰ ਫਿਰ ਤੂੰ ਆਪਣਾ ਆਪ ਭੇਟਾ ਕਰੇਗਾ ਤੇ ਤੈਨੂੰ ਉਹ ਰਸਤਾ ਛਡਾ ਦੇਗਾ ਜਿੱਥੇ ਤੂੰ ਪਲਚ ਪਲਚ ਕੇ ਲੁੱਟਿਆ ਜਾ ਰਿਹਾ ਹੈ। ਜਹ ਪੈਂਡੇ ਲੁੱਟੀ ਪਨਿਹਾਰੀ, ਸੋ ਮਾਰਗ ਸੰਤਨ ਦਰਾਰੀ। ਉਹ ਰਸਤਾ ਛਡਾ ਕੇ ਸੱਚ ਦੇ ਮਾਰਗ ਤੇ ਉਹ ਤੋਰ ਦਿੰਦਾ ਹੈ। ਤੇ ਗੁਰਮੁਖ ਪਿਆਰਿਓ, ਇਸ ਕਰਕੇ ਬਦਲਾਅ ਜ਼ਰੂਰੀ ਹੈ। ਸਿਮਰਨ ਕਰਦੇ ਹਾਂ, ਬਦਲਾਅ ਵੀ ਜ਼ਰੂਰੀ ਹੈ। ਤੇ ਆਓ ਗੁਰਮੁਖ ਪਿਆਰਿਓ, ਇੱਕ ਬੇਨਤੀ ਹੈ ਕਿ ਸ਼ਾਮੀਂ ਕੱਲ੍ਹ ਕਿਸੇ ਐਡਮਿਨ ਕੋਲੋਂ ਨਾ ਹੱਥ ਵੱਜ ਗਿਆ, ਐਂਡ ਕਰ ਦਿੱਤਾ ਚੈਟ ਦਾ। ਜਦੋਂ ਤੁਸੀਂ ਹੱਥ ਮਾਰਦੇ ਹੋ ਨਾ ਲਾਲ ਬਟਨ ਤੇ, ਉੱਥੇ ਦੋ ਆਪਸ਼ਨ ਆਉਂਦੇ ਨੇ, ਇੱਕ ਲਾਲ ਰੰਗ ਦਾ, ਇੱਕ ਨੀਲੇ ਰੰਗ ਦਾ। ਜੇ ਤੁਸੀਂ ਚੈਟ ਛੱਡਣੀ ਹੈ ਤੇ ਨੀਲੇ ਰੰਗ ਦੇ ਉੱਤੇ ਹੱਥ ਮਾਰਨਾ, ਜੇ ਲਾਲ ਤੇ ਮਾਰੋਗੇ ਤੇ ਸਾਰੀ ਚਲੇ ਜਾਂਦੀ। ਉਹ ਸ਼ਾਮੀਂ ਕੱਲ੍ਹ ਕਿਸੇ ਗੁਰਮੁਖ ਤੋਂ ਹੋ ਗਿਆ ਤੇ ਬੇਨਤੀ ਹੈ ਕਿ ਖਿਆਲ ਰੱਖਣਾ ਅੱਗੇ ਤੋਂ। ਆਓ ਅੱਗੇ ਜਿੰਦ ਬੰਡਾਲੀ ਜੀ ਆਏ ਨੇ, ਅੱਜ ਇਹਨਾਂ ਦੇ ਦਰਸ਼ਨ ਮੈਂ ਕਰ ਆਇਆ ਸੀ, ਕੁਰਸੀ ਤੇ ਬੈਠੇ ਸੀ, ਤੇ ਕਿਸੇ ਦਿਨ ਜਾ ਕੇ ਮਿਲਾਂਗੇ ਇਕੱਠੇ। ਆਓ ਗੁਰਮੁਖੋ, ਇੰਨੀਆਂ ਕੁ ਬੇਨਤੀਆਂ ਨੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਸਤਿਗੁਰੂ ਨਿਰੰਕਾਰ ਜੀ ਬਖਸ਼ਣ ਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।